ਦੇਖੋ ਯਾਰ, ਕਿੰਨੇ ਮਾਸੂਮੀਅਤ ਚਿਹਰੇ ਨੇ। ਜਦੋਂ ਵੀ ਕਦੇ ਬੱਸ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਕੁਝ ਨਾ ਕੁਝ ਲੈ ਲਿਆ ਕਰੋ। ਅਤੇ ਇਹਨਾਂ ਨੇ ਬਹੁਤੇ ਮਹਿਲ ਤਾਂ ਪਾਉਣੇ ਨਹੀਂ, ਇਹ ਕਿੰਨੀਆਂ ਕੁ ਮਹਿੰਗੀਆਂ ਚੀਜ਼ਾਂ ਹੁੰਦੀਆਂ, 10-10 ਰੁਪਈਆਂ ਦੀਆਂ ਹੁੰਦੀਆਂ। ਅਤੇ ਇੰਨੇ ਦੇ ਨਾਲ ਇਹ ਬਜ਼ੁਰਗਾਂ ਦਾ ਦਿਲ ਖੁਸ਼ ਹੋ ਜਾਂਦਾ ਗਾ। ਇਸੇ ਕਰਕੇ ਜਦ ਸਫ਼ਰ ਕਰਦੇ ਹੋ ਤਾਂ ਜ਼ਰੂਰ ਸਾਥ ਦਿਆ ਕਰੋ, 5-10 ਰੁਪਈਆਂ ਦੀ ਚੀਜ਼ ਲੈ ਲੈਣੀ ਚਾਹੀਦੀ ਹੈ, ਠੀਕ ਹੈ ਨਾ। ਇਹ ਪਰਮਾਤਮਾ ਸਭ ਕੁਝ, ਸਭ ਨੂੰ ਪਾਲਣ ਵਾਸਤੇ ਕੁਝ ਨਾ ਕੁਝ ਕਰਦਾ ਗਾ ਅਤੇ ਇਸੇ ਕਰਕੇ ਪਰਮਾਤਮਾ ਦੇ ਨਾਲ ਹਰ ਇੱਕ ਦੇ ਵਿੱਚ ਪਰਮਾਤਮਾ ਦੀ ਜੋਤ ਵਸਦੀ ਹੈ ਅਤੇ ਇਸੇ ਕਰਕੇ ਆਪਾਂ ਨੂੰ ਵੀ ਇਨਸਾਨੀਅਤ ਦੇ ਤੌਰ 'ਤੇ ਕੁਝ ਨਾ ਕੁਝ ਇਹਨਾਂ ਤੋਂ ਲੈ ਲੈਣਾ ਚਾਹੀਦਾ, ਕਿਉਂਕਿ ਹੋਰ ਕੀ ਹੈ, ਪੇਟ ਲਈ ਹਰ ਕੋਈ ਮਿਹਨਤ ਕਰਦਾ ਹੈਗਾ। ਦੇਖੋ, ਇਹ ਮਾਸੂਮੀਅਤ ਵਾਲੇ ਚਿਹਰੇ ਨੇ, ਪਰਮਾਤਮਾ ਹਰ ਇੱਕ ਦੇ ਵਿੱਚ ਵਸਦਾ, ਕੀ ਪਤਾ ਪਰਮਾਤਮਾ ਦੇ ਦਰਸ਼ਨ ਇਹਨਾਂ ਦੇ ਵਿੱਚ ਦੀ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।